ਵੱਡੀ ਖਬਰ ਜਿਹੜੀ ਉਹ ਲੁਧਿਆਣਾ ਤੋਂ ਦੇਖਣ ਨੂੰ ਮਿਲੀ ਆ, ਜਿੱਥੇ ਇੱਕ ਮਸ਼ਹੂਰ ਸਮਾਜ ਸੇਵੀ ਦੇ ਉੱਤੇ ਇੱਕ ਮਹਿਲਾ ਦੇ ਵੱਲੋਂ ਸਰੀਰਕ ਸ਼ੋਸ਼ਣ ਦੇ ਇਲਜ਼ਾਮ ਲਗਾਏ ਗਏ ਨੇ। ਮਹਿਲਾ ਦਾ ਕਹਿਣਾ ਹੈ ਕਿ ਪਹਿਲਾਂ ਤਾਂ ਉਹ ਸਮਾਜ ਸੇਵੀ ਮੇਰੇ ਨਾਲ ਵਿਆਹ ਦੀਆਂ ਗੱਲਾਂ ਕਰਕੇ ਹਰ ਦਿਨ ਮੇਰੇ ਨਾਲ ਸਰੀਰਕ ਸੰਬੰਧ ਬਣਾਉਂਦਾ ਰਿਹਾ, ਪਰ ਜਦੋਂ ਮੈਂ ਉਸ ਦੇ ਨਾਲ ਵਿਆਹ ਦੀ ਗੱਲਬਾਤ ਕੀਤੀ ਤਾਂ ਉਹ ਮੁੱਕਰ ਗਿਆ, ਜਿਸ ਤੋਂ ਬਾਅਦ ਪੀੜਤ ਮਹਿਲਾ ਇਨਸਾਫ ਦੇ ਲਈ ਥਾਣੇ ਪਹੁੰਚੀ ਆ।
ਮੁਲਾਜ਼ਮਾਂ ਨੇ ਅੰਦਰ ਬੁਲਾਇਆ ਸੀ, ਕੀ ਕਹਿੰਦੇ ਸੀ ਵੀ ਕਿਹਦੇ ਖਿਲਾਫ ਦਰਖਾਸਤ ਨਾ ਦਿਓ?
ਦੇਖੋ, ਮੈਂ ਸਰ ਨੂੰ ਅੰਦਰ ਜਾ ਕੇ ਕਿਹਾ ਸੀ ਕਿ ਇਹ ਰਿਸ਼ੀ ਬਾਂਸਲ ਦੀ ਜੋ ਕਿ ਕੰਪਲੇਂਟ ਤੇ ਮੈਨੂੰ ਨਾ ਹੀ ਕੋਈ ਬੁਲਾਇਆ, ਨਾ ਕੋਈ ਸੁਣਵਾਈ ਹੋਈ ਹੈ, ਤੇ ਮੈਂ ਹੁਣ ਦੁਬਾਰਾ ਰੀਓਪਨ। ਕਹਿੰਦੇ ਦੇਖੋ, ਦੇਣ ਦਾ ਕੋਈ ਫਾਇਦਾ ਨਹੀਂ ਹੈ, ਪਹਿਲਾਂ ਅਸੀਂ ਚੇਤਨ ਬਵੇਜੇ ਨੂੰ ਪਕੜਾਂਗੇ, ਜਦੋਂ ਚੇਤਨ ਬਵੇਜਾ ਪਕੜਿਆ ਜਾਊਗਾ ਤੇ ਇਨਵੈਸਟੀਗੇਸ਼ਨ।
ਸਾਥੀਆਂ ਦਾ ਕੀ ਰੋਲ ਰਿਹਾ ਹੈ? ਉਹਨਾਂ ਨੇ ਵੀ ਤੁਹਾਡੇ ਨਾਲ ਕੋਈ ਗਲਤ ਕੰਮ ਕੀਤਾ ਹੈ? ਕੀ ਗੱਲਬਾਤ ਹੈ?
ਹਾਂਜੀ ਸਰ, ਉਹ ਤਾਂ ਸਿੱਧਾ ਰਿਵਾਲਵਰ ਲਗਾ ਕੇ ਕਹਿੰਦੇ ਸੀ ਚੱਲ ਇਹਦੇ ਕੋਲ। ਜਦੋਂ ਮੈਂ ਉਹਦੀ ਗੱਲ ਨਹੀਂ ਮੰਨਦੀ ਸੀ, ਮੈਨੂੰ ਡਰਾਉਂਦੇ ਸੀ, ਧਮਕਾਉਂਦੇ ਸੀ, ਜਾਨੋਂ ਮਾਰਨ ਦੀ ਧਮਕੀਆਂ ਦਿੰਦੇ ਸੀ, ਇਹਦੇ ਖਿਲਾਫ ਆਵਾਜ਼ ਨਹੀਂ ਉਠਾਣੀ ਤੂੰ, ਜੇ ਤੂੰ ਆਵਾਜ਼ ਉਠਾਏਂਗੀ ਤੇਰੇ ਪੂਰੇ ਪਰਿਵਾਰ ਨੂੰ ਮਾਰ ਦਿੱਤਾ ਜਾਵੇਗਾ।
ਕਹਿੰਦੇ ਵੀ ਤੁਹਾਡੇ ਪਰਿਵਾਰ ਨੂੰ ਹੁਣ ਤੁਹਾਡੀ ਭੈਣ ਦਾ ਵੀ ਘਰ ਖਰਾਬ ਕਰਨ ਦੀ ਗੱਲਾਂ ਕੀਤੀਆਂ।
ਹਾਂਜੀ, ਦੇਖੋ ਹੁਣ ਇੰਨੀ ਦੂਰ ਹੈਗੇ ਨੇ ਉਹ, ਹੁਣ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕੇਸ ਵਾਪਿਸ ਲੈ ਲਾ, ਨਹੀਂ ਤਾਂ ਚੰਗਾ ਨਹੀਂ ਹੋਏਗਾ ਤੇਰੇ ਨਾਲ, ਰਾਜੀਨਾਮਾ ਕਰੋ, ਇਹ ਕਰੋ। ਅਸੀਂ ਕਿਉਂ ਕਰੀਏ ਤੇਰੇ ਨਾਲ ਰਾਜੀਨਾਮਾ? ਅਸੀਂ ਗਲਤ ਥੋੜ੍ਹੀ ਹੈ, ਅਸੀਂ ਤਾਂ ਸੱਚੇ ਹੈ, ਤਾਂ ਹੀ ਅੱਜ ਸੜਕ ਤੇ ਆਏ ਹੈ, ਤੇਰੇ ਖਿਲਾਫ ਖੜੇ ਹੋਏ ਹੈ। ਜੇ ਤੂੰ ਸੱਚਾ ਹੈ ਬਾਹਰ ਆ ਨਾ, ਜੇ ਤੂੰ ਕਹਿੰਦਾ ਕਿ ਮੇਰਾ ਬੱਚਾ ਨਹੀਂ ਹੈ, ਇਹ ਬੱਚਾ ਹਰਾਮ ਦਾ ਹੈ, ਤੇ ਸਾਹਮਣੇ ਆ, ਆਪਣਾ DNA test ਕਰਵਾ। ਹਾਂਜੀ।
ਕੀ ਪੂਰਾ ਮਾਮਲਾ ਹੈ ਜੀ? ਕੀ ਗੱਲਬਾਤ ਹੋਈ ਹੈ? ਕੀ ਹਾਦਸਾ ਵਾਪਰਿਆ ਤੁਹਾਡੇ ਨਾਲ, ਦੱਸੋ ਥੋੜ੍ਹਾ ਜਿਹਾ।
ਹਾਂਜੀ, ਦੇਖੋ FIR ਹੋਈ ਸੀ ਚੇਤਨ ਬਵੇਜੇ ਦੇ ਨਾਮ ਤੇ, ਪਰ ਅੱਜ ਦੇਖੋ 16ਵਾਂ ਦਿਨ ਹੋ ਗਿਆ, ਲੇਕਿਨ ਉਹਦੇ ਤੇ ਕੋਈ ਅਰੈਸਟ ਨਹੀਂ ਪੈ ਰਹੀ, ਉਹਦੇ ਕੋਈ ਇਨਕੁਆਇਰੀ ਨਹੀਂ ਹੋ ਰਹੀ, ਉਹਨੂੰ ਪਕੜਿਆ ਹੀ ਨਹੀਂ ਜਾ ਰਿਹਾ। ਪੁਲਿਸ ਪਤਾ ਨਹੀਂ ਕੀ ਕਰ ਰਹੀ ਹੈ, ਜਾਂ ਤਾਂ ਪੋਲੀਟੀਕਲ ਪਾਵਰ ਬਹੁਤ ਜ਼ਿਆਦਾ, ਜਾਂ ਤਾਂ ਉਹ ਪੈਸੇ ਖਲਵਾ ਕੇ ਇਹਨਾਂ ਦਾ ਵੀ ਮੂੰਹ ਬੰਦ ਕਰ ਰਿਹਾ।
ਕੀ ਮਾਮਲਾ ਦਰਜ ਕਰਵਾਇਆ ਸੀ? ਕੀ ਪੂਰੀ ਘਟਨਾ, ਉਹਦੇ ਬਾਰੇ ਦੱਸ ਦਿਓ।
ਹਾਂਜੀ, ਉਹਨੇ ਮਤਲਬ ਕਿ ਪਹਿਲਾਂ ਤਾਂ ਉਹ ਗਲਤ ਕੰਮ ਕਰਦਾ ਰਿਹਾ, ਕਰਦਾ ਗਿਆ। ਜਦੋਂ ਮੈਂ ਉਹਦਾ ਵਿਰੋਧ ਕੀਤਾ, ਫਿਰ ਉਹ ਮਤਲਬ ਕਹਿਣ ਲੱਗ ਗਿਆ ਕਿ ਮੈਂ ਤੇਰੇ ਨਾਲ ਵਿਆਹ ਕਰਵਾ ਲਾਂਗਾ। ਝੂਠੇ ਦਿਲਾਸੇ ਦੇ ਦੇ ਕੇ ਅੱਧੀ ਕੰਟੀਨਿਊ ਕਹਾਣੀ ਕਰਦਾ ਗਿਆ। ਫਿਰ ਉਸ ਤੋਂ ਬਾਅਦ ਜਦੋਂ ਉਹਨੇ ਕਿਹਾ ਵਿਆਹ ਕਰਵਾ, ਉਹਨੇ ਸਾਫ਼ ਮਨਾ ਕਰ ਦਿੱਤਾ। ਕਹਿੰਦਾ ਮੈਂ ਤਾਂ ਵਿਆਹਿਆ ਹੋਇਆ, ਮੈਂ ਤਾਂ ਸ਼ਾਦੀਸ਼ੁਦਾ, ਦੇਖੋ ਮੈਂ ਵਿਆਹ ਕਰਵਾ ਨਹੀਂ ਸਕਦਾ। ਹੁਣ ਉਹਦਾ ਇੱਕ ਬੇਟਾ ਹੈ ਜਿਹਦੀ ਮੈਂ ਡਿਮਾਂਡ ਕਰ ਰਹੀ ਹੈ DNA ਕੀਤਾ ਜਾਵੇ, ਲੇਕਿਨ ਉਹਦੀ ਵੀ ਕੋਈ ਸੁਣਵਾਈ ਨਹੀਂ ਹੈ, ਨਾ ਹੀ ਉਹਨੂੰ ਅਰੈਸਟ ਕੀਤਾ ਜਾ ਰਿਹਾ। ਤਿੰਨ ਦੋਸ਼ੀ ਹੋਰ ਹੈ, ਸਿਰਫ ਚੇਤਨ ਬਵੇਜੇ ਦਾ FIR 'ਚ ਨਾਮ ਦਰਜ ਕੀਤਾ, ਲੇਕਿਨ ਉਹਨਾਂ ਤਿੰਨ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ ਹੈ। ਇੱਕ ਹੈਗਾ ਰਿਸ਼ੀ ਬਾਂਸਲ, ਕੋਈ ਪੱਤਰਕਾਰ ਹੈਗਾ, ਉਹਦੀ ਵੀ ਮੈਂ ਦਿੱਤੀ ਸੀ ਇੱਥੇ ਕੰਪਲੇਂਟ ਦਿੱਤੀ ਸੀ, 6 ਤਰੀਕ ਨੂੰ ਦਿੱਤੀ ਸੀ, ਲੇਕਿਨ ਮੈਨੂੰ ਕੱਲ੍ਹ ਮੈਸੇਜ ਆਉਂਦਾ, ਨਾ ਮੈਨੂੰ ਉੱਥੇ ਬੁਲਾਇਆ ਜਾਂਦਾ, ਨਾ ਕੋਈ ਸੁਣਵਾਈ ਹੁੰਦੀ ਹੈ। ਲਿਖ ਦਿੰਦੇ ਕਿ ਤੁਹਾਡੀ ਕੰਪਲੇਂਟ ਡਿਸਮਿਸ ਕੀਤੀ ਗਈ ਹੈ।
ਅੱਛਾ, ਤੁਹਾਡੇ ਸੰਪਰਕ 'ਚ ਕਿੱਦਾਂ ਆਏ ਸੀ ਚੇਤਨ ਬਵੇਜਾ?
ਐਕਚੁਅਲੀ ਮੇਰੀ ਫਸਟ ਮੈਰਿਜ ਹੋਈ ਸੀ ਤੇ ਅਸੀਂ ਮਤਲਬ ਇਹਨਾਂ ਦੀ ਹੈਲਪ ਲੈਣ ਗਏ ਸੀ ਕਿ ਅਸੀਂ ਕਿਹਾ ਸੀ ਕਿ ਸਾਡਾ ਫੈਸਲਾ ਵਗੈਰਾ ਕਰਵਾ ਦਿਓ ਇਸ ਬੰਦੇ ਤੋਂ। ਤੇ ਫਿਰ ਬਸ ਇੱਦਾਂ ਹੀ ਗੱਲਬਾਤ ਚੱਲਦੀ ਰਹੀ। ਇਹ ਕਹਿਣ ਲੱਗ ਗਿਆ ਕਿ ਮੇਰੇ ਕੋਲ ਕੰਮ ਕਰ ਲਓ, ਤੁਸੀਂ ਕੀ ਕਰੋਗੇ, ਗੁਜ਼ਾਰਾ ਕਿੱਦਾਂ ਕਰੋਗੇ? ਬਸ ਸਰ, ਇੱਦਾਂ ਹੀ ਕਹਾਣੀ ਚੱਲਦੀ ਗਈ।
ਤੇ ਹੁਣ ਤੁਸੀਂ ਪੁਲਿਸ ਕੋਲ ਆਏ ਹੋ, ਕੀ ਗੱਲਬਾਤ ਹੋਈ ਹੈ? ਪੁਲਿਸ ਨੇ ਕੰਪਲੇਂਟ ਦਿੱਤੀ ਹੋਈ ਹੈ, ਤੁਸੀਂ ਮਾਮਲਾ ਦਰਜ ਹੋ ਚੁੱਕਾ ਹੈ ਤੇ ਹੁਣ ਅੱਗੇ ਦੀ ਕੀ ਕਾਰਵਾਈ ਹੋਈ ਹੈ ਹੁਣ ਤੱਕ?
ਦੇਖੋ ਸਰ, ਉਹ ਤਾਂ ਹੁਣ ਇਹੀ ਕਹਿ ਰਹੇ ਹੈਗੇ ਕਿ ਥਾਣਾ ਨੰਬਰ 2 ਦੇ ਵੀ ਸਰ ਬੁਲਾਏ ਗਏ SHO, ਤੇ ਉਹਨਾਂ ਨੂੰ ਵੀ ਕਿਹਾ ਕਿ ਉਹਦੀ ਜਲਦੀ ਤੋਂ ਜਲਦੀ ਅਰੈਸਟ ਕੀਤੀ ਜਾਵੇ। ਉਹਨਾਂ ਨੇ ਵੀ ਕਿਹਾ ਕਿ ਠੀਕ ਹੈ, ਅਸੀਂ ਕਰ ਲਾਂਗੇ, ਲੇਕਿਨ 16 ਦਿਨ ਹੋ ਗਏ ਸਰ। ਕੋਈ ਆਮ ਬੰਦੇ ਤੇ ਪਰਚਾ ਪੈਂਦਾ ਨਾ, ਉਹਨੂੰ ਉਸੇ ਦਿਨ ਹੀ ਪਕੜ ਲਿੱਤਾ ਜਾਂਦਾ ਕਿ ਉਹਦੀ ਪਾਵਰ ਜ਼ਿਆਦਾ ਹੈ ਜਾਂ ਤਾਂ ਫਿਰ ਪੈਸਾ ਜ਼ਿਆਦਾ।
ਡਰਾਇਆ ਧਮਕਾਇਆ ਜਾ ਰਿਹਾ ਤੁਹਾਨੂੰ ਵੀ?
ਬਿਲਕੁਲ ਡਰਾਇਆ ਧਮਕਾਇਆ ਜਾ ਰਿਹਾ ਮੇਰੀ ਦੀਦੀ ਨੂੰ, ਮੇਰੇ ਪਰਿਵਾਰ ਵਾਲਿਆਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਕੇਸ ਵਾਪਸ ਲੈ ਲਾ। ਇੱਕ ਮੇਰਾ ਹਸਬੈਂਡ ਸੀਗਾ ਜਿਹਨਾਂ ਨਾਲ ਮੇਰੀ ਸੈਕਿੰਡ ਮੈਰਿਜ ਹੋਈ ਸੀ, ਆਸ਼ੀਸ਼ ਭਾਟੀਆ ਨਾਮ ਦਾ।
ਤੇ ਹੁਣ
ਹੁਣ ਉਹ ਚੇਤਨ ਬਵੇਜੇ ਦੇ ਪਹਿਲਾਂ ਤਾਂ ਬਹੁਤ ਜ਼ਿਆਦਾ ਖਿਲਾਫ ਸੀਗਾ, ਲੇਕਿਨ ਹੁਣ ਚੇਤਨ ਬਵੇਜੇ ਨੇ ਉਹਨੂੰ ਆਪਣਾ ਮੋਹਰਾ ਬਣਾਇਆ ਹੋਇਆ, ਪੈਸੇ ਦੇ ਕੇ ਉਹਨੂੰ ਉਹਦਾ ਮੂੰਹ ਬੰਦ ਕਰ ਦਿੱਤਾ। ਹੁਣ ਉਹ ਮੇਰੇ ਖਿਲਾਫ ਗੰਦੀ ਗੰਦੀ ਖਬਰਾਂ ਛਾਪ ਰਿਹਾ, ਇਹ ਹੈ ਉਹ ਹੈ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਕਾਰਵਾਈ ਮੈਂ ਤਾਂ ਦੇਖੋ ਧਰਨਾ ਲਗਾਉਂਗੀ ਜਦ ਤੱਕ ਉਹ ਬੰਦਾ ਅਰੈਸਟ ਨਹੀਂ ਕੀਤਾ ਜਾਂਦਾ। ਕੰਟੀਨਿਊ ਧਰਨਾ 2 ਘੰਟੇ ਲੱਗੇਗਾ।
ਠੀਕ।
ਹਾਂਜੀ।
ਹੁਣ ਤਾਂ
ਦੱਸਦੇ ਕਿ ਉੱਥੇ ਹੀ ਪੀੜਤ ਮਹਿਲਾ ਦੇ ਨਾਲ ਕਈ ਸਿੱਖ ਜਥੇਬੰਦੀਆਂ, ਨਿਹੰਗ ਜਥੇਬੰਦੀਆਂ ਅਤੇ ਹੋਰ ਵੀ ਕਈ ਕਈ ਲੋਕ ਪਹੁੰਚੇ ਹਨ, ਜਿਨ੍ਹਾਂ ਨੇ ਮਹਿਲਾ ਨੂੰ ਇਨਸਾਫ ਦਿਵਾਉਣ ਦੀ ਮੰਗ ਕੀਤੀ ਆ।
ਮੇਰਾ ਰਵਿੰਦਰਪਾਲ ਸਿੰਘ ਹੈ ਜੀ।
ਅੱਛਾ, ਇਹ ਲੜਕੀ ਨੇ ਇਲਜ਼ਾਮ ਲਗਾਏ ਨੇ, ਇੱਕ ਚੇਤਨ ਬਵੇਜਾ ਸਮਾਜ ਸੇਵੀ ਹੈ, ਸੋ ਕੀ ਕਿਸ ਤਰ੍ਹਾਂ ਦੀ ਕਾਰਵਾਈ ਹੈ? ਅੱਜ ਧਰਨਾ ਵੀ ਲਾਇਆ ਇੱਥੇ, ਸੀਪੀ ਦਫ਼ਤਰ ਪਹੁੰਚੇ ਸੀ, ਕੋਈ ਪੁਲਿਸ ਨਾਲ ਗੱਲਬਾਤ ਹੋਈ, ਮੁਲਾਜ਼ਮਾਂ ਨੇ ਕੀ ਭਰੋਸਾ ਦਿੱਤਾ?
ਮੁਲਾਜ਼ਮ ਤੇ ਦੇਖੋ ਜੀ, ਹਾਲੇ ਦੇ ਗੋਂਗਲੂ ਤੋਂ ਮਿੱਟੀ ਝਾੜਨ ਵਾਲਾ ਕੰਮ ਹੈ ਕੋਈ, ਜਦ ਤੱਕ ਅਰੈਸਟ ਨਹੀਂ ਹੁੰਦਾ ਤਾਂ ਤੱਕ, ਕਿਉਂਕਿ ਜਿਹੜਾ ਹੈਗਾ ਪਰਚਾ ਦਰਜ ਹੋ ਗਿਆ ਤੇ ਉਹ ਜਦੋਂ ਇਹ ਅਰੈਸਟ ਪੁਲਿਸ ਕਰੇਗੀ, ਨਕਾਬ ਜਿਹੜਾ ਉਹਦਾ ਚੜ੍ਹਿਆ ਜਿਹੜਾ ਸਮਾਜ ਸੇਵਾ ਦਾ, ਤਾਂ ਹੀ ਲੋਕਾਂ ਨੂੰ ਪਤਾ ਲੱਗੇਗਾ ਨਾ। ਉਹ ਕੀ ਪਤਾ ਵਿਚਾਰੇ ਕਿੰਨੇ ਇਹਨਾਂ ਦੀ ਇੱਦਾਂ ਦੀਆਂ ਕਿੰਨੀਆਂ ਕੁੜੀਆਂ ਨੂੰ ਹੋਰ ਖਰਾਬ ਕਰਦਾ ਹੋਣਾ।
ਕਿੰਨੇ ਦਿਨ ਤੋਂ ਪਰਚਾ ਦਰਜ ਹੈ, ਕਦੋਂ ਤੱਕ, ਹੁਣ ਤੱਕ ਗ੍ਰਿਫਤਾਰੀ ਨਹੀਂ ਹੋਈ, ਕਦੋਂ, ਕਿੰਨੇ ਦਿਨ ਤੋਂ?
ਨਹੀਂ, 16 ਕੁ ਦਿਨ ਹੋ ਗਏ ਜੀ ਪਰਚਾ ਦਰਜ ਹੋਏ ਨੂੰ। ਇਸ ਬੇਟੀ ਦਾ ਕੋਈ ਇਹਦਾ ਅੱਗੇ ਪਿੱਛੇ ਨਹੀਂ ਹੈਗਾ। ਉਹ ਸਾਡੇ ਕੋਲ ਆਏ, ਇਹ ਬੇਟੀ ਆਈ ਸੀਗੀ, ਕਹਿੰਦੀ ਮੇਰੀ ਕੋਈ ਮਦਦ ਕਰਨ ਵਾਲਾ ਹੈ ਨਹੀਂ। ਮੈਂ ਕਿਹਾ ਅਸੀਂ ਤੇਰੇ ਨਾਲ ਕੁੜੀਏ ਖੜ੍ਹੇ ਹਾਂ, ਜਦੋਂ ਕਹੇਂਗੀ ਸਾਨੂੰ ਭਾਵੇਂ ਆਵਾਜ਼ ਮਾਰੇਂਗੇ, ਅਸੀਂ ਤੇਰੇ ਨਾਲ ਖੜ੍ਹੇ ਹਾਂ, ਵੀ ਅਸੀਂ ਪਿੱਛੇ ਨਹੀਂ ਹਟਦੇ ਜਦ ਤੱਕ ਉਹਨੂੰ ਅਰੈਸਟ ਨਹੀਂ ਕਰਦੀ ਪੁਲਿਸ।
ਪੁਲਿਸ ਦੇ ਅਫਸਰਾਂ ਨਾਲ ਗੱਲਬਾਤ ਹੋਈ? ਅਫਸਰਾਂ ਨਾਲ ਗੱਲਬਾਤ ਹੋਈ, ਕੀ ਕਹਿੰਦੇ?
ਅਫਸਰਾਂ ਨਾਲ ਗੱਲਬਾਤ ਹੋਈ ਹੈ ਜੀ, ਉਹ ਕਹਿੰਦੇ ਜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ, ਬੰਦਾ ਸਾਨੂੰ ਅਸਲ 'ਚ ਤੇ ਜਿਹੜੇ ਅਸੀਂ ਪਰਸੋਂ ਇਕੱਠੇ ਹੋਏ ਸੀਗੇ, SHO ਸਾਹਿਬ ਨੇ ਫੋਨ ਨਹੀਂ ਚੱਕਿਆ। ਮੇਰੇ ਖਿਆਲ ਇੱਕ ਵਾਰ ਇਹਨਾਂ ਨੇ ਮੇਲ ਵੀ ਪਾਈ ਹੈ ਸ਼ਾਇਦ, ਉਹ ਜਾਂ ਕੋਈ ਮੈਸੇਜ ਪਾਇਆ ਵੀ ਕੋਈ ਮੁਲਾਜ਼ਮ ਨੂੰ ਵੀ ਇਹ ਘਰੇ ਸੀਗਾ, ਉਦੋਂ ਪੁਲਿਸ ਨੇ ਰੇਡ ਨਹੀਂ ਕੀਤੀ। ਇਹ ਜਾਂ ਤਾਂ ਦੇਖੋ, ਮੈਂ ਵੀ ਹੁਣ ਅੰਦਰ ਇਹੀ ਗੱਲ ਕਹੀ ਹੈ ਵੀ ਕੋਈ ਸਾਨੂੰ ਉਹ ਬੰਦਾ ਦਿਓ ਜਿਹੜਾ ਉੱਥੇ ਘਰੇ ਹੋਵੇ ਤੇ ਸਾਨੂੰ ਨੰਬਰ ਦਿਓ ਜਿਹੜਾ ਜਾ ਕੇ ਉਸੇ ਟਾਈਮ ਇਮੀਡੀਏਟ ਰੇਡ ਵਜੇ।
ਸਮਾਜ ਸੇਵੀਆਂ ਦਾ ਚੋਲਾ ਪਾਈ ਫਿਰਦੇ ਨੇ। ਆਸਾਰਾਮ ਵੀ ਸਮਾਜ ਸੇਵੀ ਸੀਗਾ, ਸਰਸੇ ਵਾਲਾ ਵੀ ਸਮਾਜ ਸੇਵੀ ਸੀਗਾ, ਇਹ ਵੀ ਸਮਾਜ ਸੇਵੀ ਹੈ। ਕੀ ਇਹ ਹਿੰਦੂ ਧਰਮ ਦੀ ਬੇਕਦਰੀ ਨਹੀਂ?
ਨਹੀਂ, ਇਹ ਧਰਮ ਕੋਈ ਵੀ ਹੈ, ਜਿਹੜਾ ਧਰਮ ਕੋਈ ਵੀ ਹੋਏ ਜੀ, ਜਿਹੜਾ ਗਲਤ ਕੰਮ ਹੈ ਉਹ ਗਲਤ ਕੰਮ ਹੈ, ਜਿਹੜਾ ਚਾਹੇ ਉਹ ਹਿੰਦੂ ਹੈ ਚਾਹੇ ਉਹ ਸਿੱਖ ਹੈ।
ਆੜ ਦੇ ਵਿੱਚ ਕੰਮ ਕਰਦੇ।
ਬਿਲਕੁਲ ਉਹ ਚੋਲਾ ਹਿੰਦੂ ਧਰਮ ਦਾ ਓੜ੍ਹ ਕੇ ਤੇ ਗਲਤ ਕੰਮ ਜਿਹੜਾ ਲੋਕਾਂ ਨੂੰ, ਜਿਹੜੇ ਇਹੋ ਜਿਹੇ ਕੁੜੀਆਂ ਨੂੰ ਜੇ ਇਹ ਮਤਲਬ ਸਰੀਰਕ ਸ਼ੋਸ਼ਣ ਕਰਨਾ ਬਹੁਤ ਵੱਡੀ ਗਲਤ ਗੱਲ ਹੈ।
ਖਾਲਸਾ ਵਾਹਿਗੁਰੂ ਜੀ ਕਾ ਨਾਮ ਮੇਰਾ ਕੁਲਦੀਪ ਸਿੰਘ ਜਥੇਦਾਰ ਤੇ ਤਰਨਾ ਦਲ ਤੋਂ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਚੌਂਕੀ ਵਾਲੇ।
ਕੀ ਗੱਲਬਾਤ ਹੋਈ ਅੱਜ ਫਿਰ ਪੁਲਿਸ ਦਫ਼ਤਰ, ਕਮਿਸ਼ਨਰ ਦਫ਼ਤਰ
ਇਹ ਜੀ ਗੁੜੀਆ ਸਾਡੇ ਕੋਲੇ ਆਈ ਸੀਗੀ ਤੇ ਵੀ ਕਹਿੰਦੀ ਵੀ ਮੇਰੀ ਕੋਈ ਸੁਣਾਈ ਨਹੀਂ ਹੋ ਰਹੀ। ਅਸੀਂ ਸਾਰੇ ਜਿੰਨੇ ਵੀ ਸਾਡੀ ਟੀਮ ਹੈ, ਅਸੀਂ ਇਕੱਠੇ ਹੋ ਕੇ ਆਏ ਹੋਏ ਹਾਂ ਤੇ ਕੁੜੀ ਦੇ ਨਾਲ ਅਸੀਂ ਸੁਣਾਈ ਕਰਾ ਰਹੇ ਹਾਂ, ਖੜੇ ਹਾਂ ਨਾਲ ਵੀ ਜਦ ਤੱਕ ਉਹ ਬੰਦੇ ਦੇ ਉੱਤੇ ਪਰਚਾ ਨਹੀਂ ਪੈਂਦਾਗਾ, ਜਦ ਤੱਕ ਉਹ ਅੰਦਰ ਨਹੀਂ ਹੁੰਦਾਗਾ, ਜਦ ਤੱਕ ਅਸੀਂ ਨਾਲ ਖੜੇ ਹੈਗੇ ਆ ਤੇ ਖੜੇ ਰਵਾਂਗੇ। ਤੇ ਜੇ ਉਹ ਭਾਜੀ ਨੇ ਪੁੱਛਿਆ ਹੈਗਾ, ਸਵਾਲ ਪੁੱਛਿਆ ਹੈਗਾ ਵੀ ਕਹਿੰਦਾ ਵੀ ਇੱਕ ਹਿੰਦੂ ਧਰਮ ਦੇ ਵਿੱਚ ਚੋਲਾ ਪਾ ਕੇ ਬਦਨਾਮ ਕਰਦਾ ਪਿਆ, ਉਹ ਇੱਕ ਕਾਲੀ ਭੇਡ ਵੜ ਚੁੱਕੀ ਆ ਹਿੰਦੂ ਧਰਮ ਦੇ ਵਿੱਚ, ਜਿਹੜੀਆਂ ਭੇਡਾਂ ਹੁੰਦੀਆਂ ਨੇ ਉਹ ਵੜ ਚੁੱਕੀਆਂ ਨੇ, ਉਹ ਹਿੰਦੂ ਧਰਮ ਨੂੰ ਵੀ ਬਦਨਾਮ ਕਰਦੀਆਂ ਪਈਆਂ ਨੇ। ਹੁਣ ਦੱਸੋ, ਐਡੀ ਵੱਡੀ ਕੁੜੀ ਧੀ ਭੈਣ ਹੈਗੀ ਆ, ਉਹ ਵੀ ਸਾਕੇ ਦੀ ਧੀ ਭੈਣ, ਉਹਦੇ ਘਰੇ ਵੀ ਧੀਆਂ ਭੈਣਾਂ ਹੋਣਗੀਆਂ, ਵੀ ਤੂੰ ਧੀ ਭੈਣ ਦੀ ਇੱਜ਼ਤ ਲੁੱਟੀ ਆ, ਤੂੰ ਉਹਦੇ ਨਾਲ ਇੱਦਾਂ ਕਰਦਾ, ਸੋਸ਼ਲਬਾਈ ਕੀਤੀ ਹੈਗੀ ਆ, ਵੀ ਮਾੜੀ ਗੱਲ ਆ। ਉਹ ਤੇ ਸਾਡੀ ਸਰਕਾਰ ਨੂੰ ਵੀ ਜਲਦ ਤੋਂ ਜਲਦ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਜਲਦ ਤੋਂ ਜਲਦ ਉਹਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਵੇ। ਉਹ ਤੋਂ ਜਿਹੜਾ ਉਹਦੇ ਉੱਤੇ ਧਰਮ ਦਾ ਘੁੰਡਕ ਪਾਇਆ ਹੋਇਆ ਉਹ ਚੁੱਕਿਆ ਜਾਵੇ ਜਲਦ ਤੋਂ ਜਲਦ, ਦੂਜਿਆਂ ਨੂੰ ਵੀ ਪਤਾ ਲੱਗੇ ਵੀ ਵਾਕਈ ਹਿੰਦੂ ਧਰਮ ਦੇ ਵਿੱਚ ਵੀ ਕਾਲੀਆਂ ਭੇਡਾਂ ਵੜੀਆਂ ਹੋਈਆਂ ਨੇ।
ਲੜਕੀ ਤੁਹਾਡੇ ਕੋਲ ਕੰਪਲੇਂਟ ਲੈ ਕੇ ਆਈ, ਦਰਖਾਸਤ ਲੈ ਕੇ ਆਈ, ਬਾਹਰ ਧਰਨੇ ਤੇ ਵੀ ਬੈਠੇ ਸੀ, ਸੋ ਕਿਸ ਤਰ੍ਹਾਂ ਦਾ ਭਰੋਸਾ ਦਿੱਤਾ ਗਿਆ ਤੇ ਕਿੱਦਾਂ ਦੀ ਕਾਰਵਾਈ ਦਾ ਆਸ਼ਵਾਸਨ ਦਿੱਤਾ ਗਿਆ?
ਮੈਨੂੰ ਜਸਟ ਹੁਣੀ ਕਾਲ ਆਈ ਸੀ ਵੀ ਇੱਦਾਂ ਇੱਕ ਕੇਸ ਰਜਿਸਟਰਡ ਹੋਇਆ। ਉਹ 'ਚ SHO division number 2, ਉਹਨਾਂ ਨੂੰ ਮੈਂ ਆਪਣੇ ਕੋਲ ਹੀ ਬੁਲਾ ਲਿਆ ਸੀਗਾ, because ਇਹ ਧਰਨਾ ਇੱਥੇ ਲਗਾਉਣ ਚਾਹੁੰਦੇ ਸੀਗੇ, ਜਿਹਦੇ ਕਰਕੇ because I was sitting in this office, so ਇਹ ਮੇਰੇ ਕੋਲ ਆਏ ਸੀਗੇ। ਫਿਰ ਮੈਂ SHO ਨੂੰ ਇਮੀਡੀਏਟਲੀ ਆਪਣੇ ਆਫਿਸ ਹੀ ਕਾਲ ਕਰ ਲਿਆ ਤੇ SHO ਨੂੰ ਇੰਸਟਰਕਸ਼ਨ ਦੇ ਦਿੱਤੀ ਹੈਗੀ ਕਿ ਅਰੈਸਟ ਕਰੋ ਇਮੀਡੀਏਟਲੀ, ਵੀ ਅਕਿਊਜ਼ਡ ਨਹੀਂ ਭੱਜਣਾ ਚਾਹੀਦਾ।
ਧਰਨਾ ਸਰ ਹਟਾ ਲਿਆ ਇਹਨਾਂ ਨੇ ਤੁਹਾਡੇ ਭਰੋਸਾ ਦੇਣ ਤੋਂ ਬਾਅਦ?
ਯੈਸ, ਬਿਲਕੁਲ ਬਿਲਕੁਲ। ਉਹਨਾਂ ਨੂੰ ਦੱਸ ਦਿੱਤਾ ਹੈਗਾ ਵੀ ਆਪਣਾ ਜਿਹੜਾ ਕਾਨੂੰਨ ਹੈਗਾ ਆਪਣਾ ਕੰਮ ਕਰ ਰਿਹਾ ਹੈਗਾ ਤੇ ਉਹਦੀ ਕੋਈ ਇਹ ਨਹੀਂ ਹੈਗਾ ਕਿ ਉਹ ਨਹੀਂ ਅਰੈਸਟ ਹੋਏਗਾ। ਜਿੱਥੇ ਵੀ ਮਿਲਦਾ ਹੈਗਾ ਇਮੀਡੀਏਟਲੀ, ਹੁਣ ਵੀ ਮੈਂ SHO ਨੂੰ ਦੁਬਾਰਾ ਕਾਲ ਕਰਕੇ ਉਹਨਾਂ ਨੂੰ ਕਹਿ ਦਿੱਤਾ ਹੈਗਾ ਵੀ ਅਗਰ ਕੋਈ ਲੋਕੇਸ਼ਨ ਮਿਲਦੀ ਹੈ ਜਾਂ ਕਿਤੇ ਵੀ, ਉਹਨੂੰ ਅਰੈਸਟ ਕਰੋ ਇਮੀਡੀਏਟਲੀ।
ਠੀਕ, thank you.
ਹਾਲਾਂਕਿ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਸੰਬੰਧਿਤ ਅਫਸਰ ਦੇ ਵੱਲੋਂ ਇਹ ਕਿਹਾ ਗਿਆ ਜਲਦ ਹੀ ਉਸ ਵਿਅਕਤੀ ਨੂੰ, ਉਸ ਸਮਾਜ ਸੇਵੀ ਨੂੰ ਕਾਬੂ ਕਰ ਲਿਆ ਜਾਵੇਗਾ, ਜਿਸ ਦੇ ਉੱਤੇ ਮਹਿਲਾ ਨੇ ਜਿਹੜੇ ਸਰੀਰਕ ਸ਼ੋਸ਼ਣ ਕਰਨ ਦੇ ਇਲਜ਼ਾਮ ਲਗਾਏ ਨੇ।